ਸਤਿ ਸ੍ਰੀ ਅਕਾਲ ਦੋਸਤੋ, ਮੈਂ ਰੇਸ਼ਮ ਸਿੱਧੂ ਤੇ ਪਹਿਲਾਂ ਤੁਸੀਂ ਇਸ ਚੈਨਲ ਦੇ ਰਾਹੀਂ ਖਬਰਾਂ ਦੇਖਦੇ ਰਹੇ ਹੋ। ਅੱਜ ਤੁਹਾਨੂੰ ਇੱਕ ਵਿਆਹ ਦੀ ਝਲਕੀਆਂ ਦਿਖਾਵਾਂਗੇ। ਨਾਨਕਾ ਮੇਲ ਦੇ ਨਾਲ ਚੱਲੇ ਹਾਂ ਬਠਿੰਡਾ ਜ਼ਿਲ੍ਹਾ ਦੇ ਪਿੰਡ ਗੋਨਿਆਣਾ, ਗੋਨਿਆਣਾ ਮੰਡੀ ਦੇ ਨਾਲ ਹੀ ਗੋਨਿਆਣਾ ਖੁਰਦ, ਉੱਥੇ ਵਿਆਹ ਹੈ ਤੇ ਨਾਨਕਾ ਮੇਲ ਨੇ ਜਿਹੜੀਆਂ ਤਿਆਰੀਆਂ ਖਿੱਚ ਰਹੀਆਂ ਤੇ ਨਾਨਕਾ ਮੇਲ ਕਿਸ ਤਰ੍ਹਾਂ ਦਾ ਵਿਆਹ ਦਾ ਪ੍ਰੋਗਰਾਮ ਨੂੰ ਅਟੈਂਡ ਕਰਦੇ ਆ ਤੇ ਉਹ ਤੁਹਾਨੂੰ ਅਲੱਗ-ਅਲੱਗ ਰੰਗ ਆ ਜਿਹੜੇ ਵਿਆਹ ਦੇ ਦਿਖਾਵਾਂਗੇ। ਲਓ ਜੀ, ਇਸ ਟਾਈਮ ਪਹੁੰਚ ਗਏ ਆ ਨਾਨਕਾ ਮੇਲ ਗੋਨਿਆਣਾ ਖੁਰਦ। ਲਓ ਜੀ, ਨਾਨਕਾ ਮੇਲ ਆਇਆ ਪਿੰਡ ਵੱਡਾ ਗੁੜਾ, ਸੋਭਾ ਖੇੜਾ, ਬੀਰੂ ਵਾਲਾ, ਰੱਬੂਆਣਾ ਤੇ ਹੋਰ ਅਲੱਗ-ਅਲੱਗ ਪਿੰਡਾਂ ਦੇ ਜਿਹੜੇ ਰਿਸ਼ਤੇਦਾਰ ਆ ਉਹ ਪਹੁੰਚੇ ਆ। ਵਿਆਹ ਵਾਲੇ ਘਰ ਦੇ ਵਿੱਚ ਐਂਟਰੀ ਹੋਣ ਤੋਂ ਪਹਿਲਾਂ ਜਿਹੜੇ ਨਾਨਕਾ ਮੇਲ ਵੱਲੋਂ ਗੀਤ ਗਾਏ ਜਾ ਰਹੇ ਆ। ਲੋ ਇਧਰ ਸਵਾਗਤ ਕਰਨ ਲਈ ਖੜਾ ਹੈ ਦਾਦਕਾ ਪਰਿਵਾਰ।
ਤੇਰੇ ਵੀਰੇ ਭੈਣੇ ਸਾਰੇ ਧੀਆਂ ਦੇ ਸਗਨ ਨਾ ਦਾਰਗੇ ਸਾਡੇ ਆਉਂਦੀ ਨਾ ਦਾਰਗੇ ਸਾਡੇ ਆਉਂਦੀਆਂ ਦੇ ਨੀ ਮੈਂ ਢੀਕਦੀ ਭੂਆ ਜੀ ਆਏ ਵਿਛੜੇ ਨੀ ਪੈਰ ਲੱਖ ਟਕੇ ਦੀ ਸਿਰਨੀ ਮੈਂ ਤਾਂ ਵੱਢ ਸਾਰੇ ਨੀ ਅੱਜ ਦਿਨ ਸ਼ਾਦੀ ਏ ਸ਼ਹਿਰ। ਬੋਲੇ ਨਾ ਬੋਲੇ ਸਾਰੀ ਰਾਤ ਨੀ ਬਵੀਹਾ ਬੋਲੇ।
ਬੋਲੇ ਬੋਲੇ ਤਾਂ ਬੋਲੇ ਸਾਰੀ ਰਾਤ ਨੀ ਬਬੀਹਾ ਬੋਲੇ। ਹੀਰੇ ਦੀ ਮਿੰਨੀ ਮਿੰਨੀ ਚਾਰਣੀ ਮਾਈਆ ਬੋਲੇ ਬੋਲੇ ਸਾਰੀ ਰਾਤ ਨੀ ਬਬੀਹਾ ਬੋਲੇ।
ਲਓ ਜੀ, ਨਾਨਕਿਆਂ ਵੱਲੋਂ ਜਿਹੜਾ ਰਸਮ ਹੈ ਗੀਤਾਂ ਦੀ ਗਾਈ ਗਈ ਤੇ ਦਾਦਕਿਆਂ ਵੱਲੋਂ ਸਵਾਗਤ ਕੀਤਾ ਗਿਆ। ਤੇ ਵੀਡੀਓ 'ਚ ਬਣੇ ਰਹੋ, ਅੱਗੇ ਹੋਰ ਰੰਗ ਆ ਜਿਹੜੇ ਵਿਆਹ ਦੇ ਦਿਖਾਉਣੇ ਆ ਤੁਹਾਨੂੰ। ਲਓ ਜੀ, ਹੁਣ ਹੈ ਜਿਹੜਾ ਖਾਣਾ ਦਾਣਾ ਸ਼ੁਰੂ ਹੋ ਗਿਆ ਤੇ ਮੇਲ ਕਲੱਬ ਵੱਲੋਂ ਆ ਜਿਹੜਾ ਚਾਹ ਪਾਣੀ ਛਕਿਆ ਜਾ ਰਿਹਾ ਹੈ।
ਲਓ ਜੀ, ਇਧਰੋਂ ਪੇਟ ਪੂਜਾ ਚੱਲ ਰਹੀ ਹੈ ਤੇ ਆਏ ਗਏ ਮੇਲ ਵੱਲੋਂ ਕੁਛ ਨੇ ਪੇਟ ਪੂਜਾ ਕਰ ਲਈ ਆ ਤੇ ਜਿਨ੍ਹਾਂ ਨੇ ਪੇਟ ਪੂਜਾ ਕਰ ਲਈ ਆ ਉਹ ਇੱਧਰ ਬੈਠੇ ਆ, ਆਰਾਮ ਕਰ ਰਹੇ ਆ। ਤੇ ਥੋੜਾ ਟਾਈਮ ਹੋਰ ਹੈ ਜਿਹੜਾ ਚਾਹ ਪਾਣੀ ਦਾ ਟਾਈਮ ਚੱਲਣਾ, ਉਸ ਤੋਂ ਬਾਅਦ ਹਲਦੀ ਦੀ ਰਸਮ ਹੋਣੀ ਆ। ਇੱਧਰ ਜਿਹੜਾ ਸਜ ਗਿਆ ਹੈਗਾ ਸਿਸਟਮ ਸਾਰਾ, ਜਿੱਥੇ ਹਲਦੀ ਦੀ ਰਸਮ ਹੈ ਵਿਆਹ ਵਾਲੇ ਮੁੰਡੇ ਦੀ ਹੋਣੀ ਆ। ਤੁਹਾਨੂੰ ਦੱਸ ਦਈਏ, ਗੋਨਿਆਣਾ ਖੁਰਦ ਪਿੰਡ ਮੁਖਤਿਆਰ ਸਿੰਘ ਦੇ ਪੁੱਤਰ ਸਤਨਾਮ ਸਿੰਘ ਪੰਜਾਬ ਪੁਲਿਸ 'ਚ ਲੱਗੇ ਆ ਤੇ ਉਹਨਾਂ ਦੇ ਵਿਆਹ ਦਾ ਜਿਹੜਾ ਇਹ ਸਾਰਾ ਇੰਤਜ਼ਾਮ ਆ। ਲਓ ਜੀ, ਹਲਦੀ ਦੀ ਰਸਮ ਹੋ ਗਈ ਹੈ ਸ਼ੁਰੂ ਤੇ ਇੱਧਰ ਹਲਦੀ ਦੀ ਰਸਮ ਸ਼ੁਰੂ ਹੋ ਗਈ ਆ ਤੇ ਉੱਧਰ ਜਿਹੜੇ ਹੈਗੇ ਆ ਪਾਰਟੀ ਚੱਲੀ ਜਾਂਦੀ ਆ। ਘਰ ਦੀ ਵੱਡੀ ਬਜ਼ੁਰਗ ਔਰਤਾਂ ਵੱਲੋਂ ਜਿਹੜੀ ਇਹ ਰਸਮ ਇਹ ਸ਼ੁਰੂ ਕੀਤੀ ਗਈ ਆ। ਜਾਗੋ ਤੋਂ ਪਹਿਲਾਂ ਹਲਦੀ ਦੀ ਰਸਮ।
ਅਜੀ ਗੁੜਤਾ ਨਾ ਪੇ ਮੋਰੇ ਪਹਿਲਾਂ ਉਹਦਾ ਮਾੜਾ ਆਰਾਮ ਲਾਓ ਬਟਰਾ ਮਾਲ।
ਜ਼ੋਰ ਹੀ ਹੈ ਨਹੀਂ, ਪਤਾ ਨਹੀਂ ਕੀ ਕਰਦੇ ਆ ਇਹ। ਜ਼ੋਰ ਜ਼ਾਰ ਦਿਖਾਇਆ ਕਰੋ ਹਰਿਆਣੇ ਵਾਲੇ, ਜ਼ੋਰ ਮੁੱਕਿਆ ਪਿਆ ਜਮਾਂ।
ਓਕੇ ਜੀ।
ਓਕੇ, ਸਾਈਡ ਤੇ ਸਾਈਡ ਹੋਇਓ। ਹਾਂਜੀ।
ਰਾਮਲੀਲਾ ਤੇ ਰੋਲ ਨਹੀਂ ਇੱਧਰ ਰੱਖੀ, ਲਾ ਕੇ ਹੱਥ ਉੱਚੇ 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 ਕਰਕੇ ਉੱਚੇ ਇਹ ਲਾ ਕੇ ਹੱਥ ਤਾਂ।
ਇੱਥੇ ਇੱਧਰ ਨਿਗਾਹ ਰੱਖ, ਇੱਧਰ ਨਿਗਾਹ ਕਰ।
ਰਾਣੀ ਕੁੜੀ ਨੇ ਬੈਠਕ ਪਾਈ ਵਿੱਚ ਬਿਜਲੀ ਦੀਆਂ ਤਾਰਾਂ, ਜਿੱਧਰ ਜਾਂਦੀ ਸੈ ਛੜਾਂ ਦੀਆਂ ਤਾਰਾਂ, ਜਿੱਧਰ ਜਾਂਦੀ ਸੈ ਪੱਕ ਛੜਾਂ ਦੀਆਂ ਤਾਰਾਂ, ਜਿੱਧਰ ਜਾਂਦੀ ਸੈ।
ਤੂੰ ਤਾਂ ਕੁੜੀਏ ਬਾਰਾਂ ਪੜ ਗਈ, ਲਿਖਣ ਨੀ ਆਂਦੀ, ਊੜਾ ਨੀ ਤੇਰੀ ਬੋਲੀ ਦਾ, ਮੋੜ ਕਰੂ ਮੈਂ ਪੂਰਾ ਨੀ ਤੇਰੀ ਬੋਲੀ ਦਾ।
ਚੌਕੀ ਹਾਕਮਾਂ ਦੀ ਹੋਈ ਖਬਰਦਾਰ ਕੋਈ।